ਜ ਲੁਧਿਆਣਾ ਦੇ ਸਲੇਮ ਟਾਬਰੀ ਦਾ ਇਲਾਕਾ ਉਹਦੇ ਵਿੱਚ ਡਿਵੈਲਪਮੈਂਟ ਦੇ ਕੰਮਾਂ ਦਾ ਸ਼ੁਭ ਆਰੰਭ ਹੋਇਆ ਬਗਾ ਸਾਹਿਬ ਤੁਹਾਡੇ ਹਲਕੇ ਦੇ ਐਮ ਐਲ ਏ ਡਾਕਟਰ ਰਵਜੋਤ ਜੀ ਸਾਡ ਮੇਰੇ ਕੈਬਨਟ ਦੇ ਸਾਥੀ ਐਮ ਐਲ ਏ ਪੋਲਾ ਸਾਹਿਬ ਐਮ ਐਲ ਏ ਪੱਪੀ ਪ੍ਰਾਸ਼ਰ ਜੀ ਲੁਧਿਆਣੇ ਦੀ ਕਾਰਪੋਰੇਸ਼ਨ ਦੀ ਪਹਿਲੀ ਮਹਿਲਾ ਜਿਹੜੀ ਮੇਅਰ ਦੀ ਕੁਰਸੀ ਤੇ ਬੈਠ ਕੇ ਸਾਰੇ ਕੰਮਾਂ ਦੀ ਦੇਖਰੇਖ ਕਰ ਰਹੀ ਹੈ ਪ੍ਰਿੰਸੀਪਲ ਸਾਈਬਾ ਜੋ ਪੜੇ ਲਿਖੇ ਨੇ ਤੇ ਉਹਨਾਂ ਨੂੰ ਸਾਰੇ ਲੁਧਿਆਣੇ ਦਾ ਚੰਕਸ਼ਾ ਪਤਾ ਹੈ ਬਾਕੀ ਤੁਸੀਂ ਇੰਨੀ ਗਰਮੀ ਦੇ ਵਿੱਚ ਇੰਨੀ ਭਾਰੀ ਗਿਣਤੀ 'ਚ ਇੱਥੇ ਪਹੁੰਚਿਓ ਮੈਂ ਤੁਹਾਡਾ ਜ਼ਿਆਦਾ ਟਾਈਮ ਨਹੀਂ ਲੈਣਾ ਕਿਉਂਕਿ 10 ਸਾਲਲੇ ਪੁਲ ਪਹਿਲਾਂ ਹੀ ਲੇਟ ਹੋ ਚੁੱਕਿਆ ਹੈ ਤੇ ਆਪਾਂ ਜਾਵਾਂਗੇ ਆ ਕਨਾਤਾ ਖੁੱਲਣ ਗਿਆ ਪੁਲ ਚੱਲ ਪੂਗਾ ਤਾਂ ਹੀ ਮੱਗਾ ਸਾਹਿਬ ਨੂੰ ਕਹਿੰਦਾ ਸੀ ਵੀ ਛੇਤੀ ਕਰੋ ਪੁਲ ਖੋਲਿਏ 10 ਸਾਲ ਪਹਿਲਾਂ ਹੀ ਲੇਟ ਚੱਲ ਰਹੇ ਆ ਇੱਕ ਘੰਟੇ ਬਾਅਦ ਜੇ ਤੁਸੀਂ ਇੱਥੇ ਆਓਗੇ ਇੱਕ ਘੰਟੇ ਬਾਅਦ ਇੱਥੇ ਆਉਂਗੇ ਤਾਂ ਤੁਹਾਨੂੰ ਜਗ੍ਹਾ ਪਛਾਣ ਚ ਨਹੀਂ ਆਉਣੀ ਵੀ ਇੱਥੇ ਹੀ ਸੀ ਸੋ ਮੈਂ ਨਹੀਂ ਚਾਹੁੰਦਾ ਜ਼ਿਆਦਾ دیر ਆਪਾਂ ਉਦਘਾਟਨਾ ਤੀ ਲਾ ਦਈਏ ਡਿਵੈਲਪਮੈਂਟ ਵਾਸਤੇ ਕੋਈ ਐਮਐਲਏ ਮੇਰੇ ਕੋਲੇ ਆਵੇ ਚੰਗੇ ਕੰਮ ਲੈ ਕੇ ਆਵੇ ਮੈਂ ਗਿਣਤੀ ਨਹੀਂ ਦੇਖਦਾ ਕਿ ਕਿੰਨੀਆਂ ਵੋਟਾਂ ਤੇ ਜਿੱਤਿਆ ਹੈ ਜਾਂ ਉਸ ਇਲਾਕੇ ਦੀ ਆ ਜਾ ਉਸ ਪਿੰਡ ਦੀ ਗਿਣਤੀ ਕਿੰਨੀ ਹੈ ਜਿਸ ਕੰਮ ਵਾਸਤੇ ਪੈਸੇ ਮੰਗ ਰਿਹਾ ਮੈਂ ਕੰਮ ਦੇਖਦਾ ਵੀ ਇਹ ਕੰਮ ਜੇ ক্রিকেট ਦਾ ਨੈੱਟ ਵਾਲਾ ਪਿਚ ਦੇ ਸਮੇਤ ਸਟੇਡੀਅਮ ਬਣਾਉਣਾ ਪਾਰਕ ਬਣਾਉਣਾ ਅੰਬੇਦਕਰ ਭਵਨ ਮੈਂ ਬਾਹਰਲੇ ਮੁਲਕਾਂ 'ਚ ਤਾਂ ਦੇਖਦਾ ਰਿਹਾ ਇਦਾਂ ਦੇ ਸਕੂਲਾਂ 'ਚ ਜਾਂ ਉੱਥੋਂ ਦੇ ਜਿਹੜੇ ਪਰਫਾਰਮਿੰਗ ਆਰਟ ਸੈਂਟਰ ਕਹਿੰਦੇ ਆ ਉੱਥੇ ਹੈਗੇ ਆ ਵੈਂਕੂਵਰ ਟੋਰੰਟੋ ਕੈਲਗਰੀ ਐਡਮਿੰਟਨ ਵਿਨੀਪੈਗ ਸਿਡਨੀ ਮੈਲਬਨ ਪਰ ਮੈਂ ਸੋਚਦਾ ਹੁੰਦਾ ਸੀ ਯਾਰ ਸਾਡੇ ਦੇਸ਼ ਚ ਕਦੋਂ ਬਣਨਗੇ ਕੀ ਪਤਾ ਸੀ ਪ੍ਰਮਾਤਮਾ ਨੇ ਨਹੀਂ ਬਲ ਬਖਸ਼ ਦੇਣਾ ਕਿ ਬਣਾਉਣੀ ਮੈਨੂੰ ਪੈਣਗੇ ਸਾਡੇ 450 ਦੀ ਕੈਪੈਸਿਟੀ ਬੜਾ ਸ਼ਾਨਦਾਰ 사ਉਂਡ ਔਰ ਡਾਕਟਰ ਉਮੀਦਕਰ ਸਾਹਿਬ ਦੇ ਨਾਮ ਤੇ ਔਰ ਇਸ ਇਲਾਕੇ ਚ ਜਿਹੜਾ ਇਹ ਇਲਾਕਾ ਹੈ ਲੁਧਿਆਣੇ ਦਾ ਮੈਂ ਕਿਉਂਕਿ ਕਰਮ ਭੂਮੀ ਹੈ ਮੇਰੀ ਮੈਂ ਪਹਿਲਾਂ ਲੁਧਿਆਣਾ ਹੀ ਆਇਆ ਸੀਗਾ ਗੱਲਾ ਚੌਂਕ ਬਾਦਲ ਚੌਂਕ ਜੀ ਇੱਥੇ ਇੱਕ ਸਾਡਾ ਸ਼ੋਅ ਸੀ ਗੁਰਦਾਸ ਮਾਨ ਜੀ ਨਾਲ ਸੁੰਦਰ ਨਗਰ ਉਹ ਦਿਨੇ ਮੀਂਹ ਪੈ ਗਿਆ ਤੇ ਜਿੱਥੇ ਸ਼ੋਅ ਸੀ ਉੱਥੇ ਪਾਣੀ ਹੋ ਗਿਆ ਮੈਂ ਕਿਹਾ ਵੀ ਇਹਦਾ ਨਾਮ ਬਦਲ ਲਓ ਇਹਦਾ ਨਾਮ ਸਮੁੰਦਰ ਨਗਰ ਹੀ ਰੱਖ ਲਓ ਹਨ ਸੁੰਦਰ ਨਗਰ ਅੰਖਾ ਚ ਇੱਥੇ ਜੀ ਕਿਤੇ ਗੁਰਦਾਸ ਮਹਾਂਜੀ ਦਾ ਸ਼ੋਅ ਮੇਰੇ ਨਾਲ ਅਸੀਂ ਦੋਨੋਂ ਇਕੱਠੇ ਸੀਗੇ ਤੇ ਮੈਂ ਕਿਹਾ ਜੀ ਨਾਮ ਜਾਂ ਤਾਂ ਫਿਰ ਸਮੁੰਦਰ ਨਗਰ ਕਰ ਲੋ ਜਾਂ ਸੁੰਦਰ ਨਗਰ ਬਦਲ ਲੋ ਤੇ ਆ ਜਿਹੜਾ ਇਲਾਕਾ ਹੈ ਸਲੇਮ ਟਾਵਰੀ ਦਾ ਇਹ ਖਾਸ ਤੌਰ ਤੇ ਮੰਨਿਆ ਜਾਂਦਾ ਵੀ ਸ਼ਾਇਦ ਇਹ ਗਰੀਬਾਂ ਦਾ ਇਲਾਕਾ ਹੈ ਇਹਨੂੰ ਕੌਣ ਪੁੱਛਦਾ ਇੱਥੇ ਤਾਂ ਇਹੀ ਰਹੀ ਜਾਂਦੇ ਆ ਪਰ ਅਸੀਂ ਸਭ ਤੋਂ ਵੱਧ ਧਿਆਨ ਇਸੇ ਪਾਸੇ ਦਿੱਤਾ ਹੈ ਸਕੂਲ ਵੀ ਬਣਾਏ ਸ਼ਾਨਦਾਰ ਮੁਹੱਲਾ ਕਲੀਨਿਕ ਵੀ ਆ ਡਾਕਟਰ ਅੰਮ੍ਰਿਤ ਕਰਪਾ ਵਨ ਵੀ ਆਪੋਰ ਨਾਲ ਬਹੁਤ ਟ੍ਰੈਫਿਕ ਨੂੰ ਬਹੁਤ ਜਿਹੜੀ ਹੈ ਜਾਮ ਲੱਗਦੇ ਸੀ ਨਜਾਤ ਮਿਲੂਗੀ ਆ ਨਾਲ ਹੀ ਪਧੌੜਾ ਹਾਊਸ ਹੈ ਉੱਥੇ ਸੀੜੀਆਂ ਕੈਸਟਾਂ ਦੀਆਂ ਦੁਕਾਨਾਂ ਹੁੰਦੀਆਂ ਸੀ ਤੇ ਬਹੁਤ ਆਉਣਾ ਜਾਣਾ ਇਸ ਇਲਾਕੇ 'ਚ ਮੇਰਾ ਰਿਆ ਤੇ ਤੁਸੀਂ ਅਸ਼ੀਰਵਾਦ ਦੇ ਕੇ ਮੇਰੇ 92 ਸਾਥੀਆਂ 'ਚੋਂ ਇੱਕ ਸਾਥੀ ਮਦਨ ਲ ਬੱਗਾ ਜੀ ਨੂੰ ਚੁਣ ਕੇ ਭੇਜਿਆ ਤੇ ਜਦੋਂ ਵੀ ਕਦੇ ਆਉਂਦੇ ਨੇ ਕਬਦਾ ਨਿੱਜੀ ਕੰਮ ਕਦੇ ਕੋਈ ਨਹੀਂ ਲੈ ਕੇ ਆਉਂਦੇ ਕੰਮ ਲੈ ਕੇ ਆਉਂਦੇ ਆ ਤਾਂ ਲੋਕਾਂ ਦੇ ਕੰਮ ਲੈ ਕੇ ਆਉਂਦੇ ਔਰ ਮੈਂ ਇਸ ਗੱਲ ਦਾ ਜਵਾਬ ਵੀ ਨਹੀਂ ਦਿੰਦਾ ਕਦੇ ਚੰਗੇ ਬੰਦੇ ਚੁਣ ਕੇ ਭੇਜੋਗੇ ਤਾਂ ਕੰਮ ਚੰਗੇ ਹੋ ਜਾਣਗੇ ਨਹੀਂ ਤਾਂ 37 ਸਾਲ ਚੁਣੀ ਗਏ ਆ ਪਰ ਆਪਣੇ ਕੋਲ ਕੋਈ ਆਪਸ਼ਨ ਨਹੀਂ ਸੀ ਉਦੋਂ ਮੈਂ ਤੁਹਾਡਾ ਕਸੂਰ ਨਹੀਂ ਇਹਦੇ ਵਿੱਚ ਕੱਟਦਾ ਕੋਈ ਬਦਲਾਅ ਵੀ ਨਹੀਂ ਸੀਗਾ ਵੀ ਚੇਂਜ ਕੀ ਕਰੀਏ ਮਤਲਬ 10-15 ਚੋਰਾਂ ਦੀ ਲਿਸਟ ਆ ਜਾਂਦੀ ਸੀ ਵਿੱਚੋਂ ਸਭ ਤੋਂ ਘੱਟ ਚੋਰੀ ਕਰਨ ਵਾਲਾ ਚੁਣ ਲਓ ਬਸ ਆਹੀ ਹੁੰਦਾ ਸੀ ਉਹ ਕਿੰਨਾ ਕਦੇ ਮਾਨਦਾਰ ਪਹਿਲੀ ਵਾਰ ਪਾਰਟੀ ਆਈ ਅਰਵਿੰਦ ਕੇਜਰੀਵਾਲ ਸਾਹਿਬ ਨੇ ਇੱਕ ਇਮਾਨਦਾਰੀ ਦਾ ਨਾਅਰਾ ਦਿੱਤਾ ਗਾਰੰਟੀ ਦਿੱਤੀ ਅੱਜ ਤਹਿਸੀਲਾਂ 'ਚ ਖੱਜਲ ਖਵਾਰੀਆਂ ਘਟ ਗਈਆਂ ਬਸ ਤੁਸੀਂ 15-20 ਦਿਨ ਠਹਿਰ ਜਾਓ ਟਰਾਇਲ ਸਾਡਾ ਚੱਲ ਰਿਹਾ ਹੈ ਤੁਹਾਨੂੰ ਰਜਿਸਟਰੀਆਂ ਵਾਸਤੇ ਕਚੈਰੀਆਂ ਜਾਣ ਦੀ ਲੋੜ ਨਹੀਂ ਪੈਣੀ ਰਜਿਸਟਰੀਆਂ ਜਿਹੜੀਆਂ ਨੇ ਉਹ ਸੇਵਾ ਕੇਂਦਰਾਂ 'ਚ ਲਿਖਿਆ ਜਾਇਆ ਕਰਨਗੀਆਂ ਉੱਥੋਂ ਆਪਣੀ ਰਜਿਸਟਰੀ ਲੈ ਲਓ ਉਸ ਤੋਂ ਬਾਅਦ ਇੱਕ ਵਾਰੀ ਤੁਸੀਂ ਫੋਟੋ ਕਰਾਉਣ ਵਾਸਤੇ ਕੋਰਟ ਜਾਣਾ ਬਾਅਦ 'ਚ ਤਹਿਸੀਲਦਾਰ ਜਾਂ ਉਹਦਾ ਕੋਈ ਅਫਸਰ ਜਿਹੜਾ ਉਹ ਤੁਹਾਡੇ ਘਰੇ ਰਿਸ਼ਤੀ ਫੜਾ ਕੇ ਜਾਇਆ ਕਰੂਗਾ ਬਸ ਤੁਸੀਂ ਇੱਕ ਟ్రਾਇਲ ਚੱਲ ਰਿਹਾ ਆ ਉਹਨਾਂ ਦਿਨਾਂ ਚੋਂ ਕਾਟਣ ਕਰਾਂਗੇ ਬਹੁਤ سارے ਕੰਮ ਐ ਜੀ ਨੇ ਖੱਜਲ ਖਵਰੀਆਂ ਵਾਲੇ ਜਿਹੜੇ ਇੱਕ ਫੋਨ ਤੇ ਹੋ ਸਕਦੇ ਨੇ ਆਨਲਾਈਨ ਹੋ ਸਕਦੇ ਨੇ ਉਹਦੇ ਵਾਸਤੇ ਸਾਨੂੰ ਦਿਹਾੜੀਆਂ ਬੰਨਣੀਆਂ ਪੈਂਦੀਆਂ ਉਹ ਸਾਰੇ ਅਸੀਂ ਖਤਮ ਕਰਾਂ ਕੀ ਕਹਿੰਦੇ ਸੀ ਤਹਿਸੀਲਦਾਰ ਹੜਤਾਲ ਕਰਾਂਗੇ ਨਾ ਸਾਡਾ ਤੁਸੀਂ ਬੰਦਾ ਫੜ ਲਿਆ ਰਿਸ਼ਵਤ ਲੈਂਦਾ ਮੈਂ ਕਿੱਥੇ ਲਾਇਸੈਂਸ ਦੇ ਦੀਏ ਤੁਹਾਨੂੰ ਫਿਰ ਵੀ ਜੇ ਬੰਦਾ ਕੋਈ ਮੁੱਦਾ ਹੋਵੇ ਤਾਂ ਹੜਤਾਲ ਕਰ ਲੋ ਲਾਇਸੈਂਸ ਦੇ ਦੀਏ ਕ腐ਸ਼ਨ ਦਾ ਸਾਰੇ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਸਹੀ ਵੀ ਵਿੱਚ ਹੀ ਆਗੇ ਹੋਣਗੇ ਹੁਣ ਕੀ ਕਰੀਏ ਜਦੋਂ ਕਣਕ ਨਾਲ ਘੁਣ ਪੇਸ ਜਾਂਦਾ ਸਾਰੇ ਪੰਜਾਬ ਦੇ ਤਹਿਸੀਲਦਾਰਾਂ ਦੀ ਬਦਲੀ ਕਰਕੇ ਉਸ ਜਗ੍ਹਾ ਤੇ ਲਾਤਾ ਰਿਸ਼ਤੀਆਂ ਨਹੀਂ ਕਰਨੀਆਂ ਤੁਸੀਂ ਹੁਣ ਰਿਸ਼ਤੀਆਂ ਕਿਸੇ ਹੋਰ ਤੋਂ ਕਰਾ ਲਾਂਗੇ ਤੁਸੀਂ ਇਸ ਗੱਲ ਦਾ ਮਾਨ ਨਾ ਕਰੋ ਕਿ ਤੁਹਾਡੇ ਸਾਈਨਾਂ ਨਾਲ ਰਿਸ਼ਤੀਆਂ ਹੁੰਦੀਆਂ ਨੇ ਤਨ ਕਾਧ ਨੂੰ ਨੌਕਰੀ ਮਿਲੂਗੀ ਚੜਵਾ ਅੰਕੜਾ ਵਿਭਾਗ ਚ ਕੰਮ ਕਰ ਲੋ ਜੀਐਸਟੀ ਚ ਕੰਮ ਕਰ ਲੋ ਹੋਰ ਬਥੇਰੇ ਵਿਭਾਗ ਨੇ ਹੁਣ ਕਹਿੰਦੇ ਸਾਨੂੰ ਵਾਪਸ ਲਿਆਓ ਜੀ ਰਿਸਟਰੀਆਂ ਤੇ ਰਿਸਟਰੀ ਨਾ ਟੌਰ ਬਣਦੀ ਐ ਜੀ ਫੋਟੋ ਹੁੰਦੀ ਐ ਐ ਹੁੰਦਾ ਸਰ ਬਹੁਤ ਧੰਨਵਾਦ ਜੀ ਫਲਾਣਾ ਤੇਮ ਕਾ ਜੀ ਉਹ ਚੀਜ਼ਾਂ ਨਹੀਂ ਰਹਿਣੀਆਂ ਸਿੱਧਾ ਪੰਜਾਬੀ ਚ ਲਿਖਿਆ ਜਾਊਗਾ ਰਿਸਟਰੀਆਂ ਪੰਜਾਬੀ ਚ ਲਿਖੀਆਂ ਜਾਣਗੀਆਂ ਸਿੰਪਲ ਭਾਸ਼ਾ ਚ ਸੌਖੀ ਭਾਸ਼ਾ ਚ ਰਿਸ਼ਤੀਆਂ ਲਿਖੇ ਜਾਣਗੇ ਜਿੱਥੋਂ ਮਰਜ਼ੀ ਚਏ ਕਿਸੇ ਦੁਕਾਨਦਾਰ ਤੋਂ ਪੜਵਾ ਲਿਓ ਵੀ ਕੀ ਲਿਖਿਆ ਹੋਇਆ ਪਹਿਲਾਂ ਤਾਂ ਪਤਾ ਹੀ ਨਾ ਲੱਗਦਾ ਸੀ ਉਰਦੂ ਲਿਖੀ ਹੁੰਦੀ ਵਿੱਚ ਬਾ ਹੁਕਮ ਬਾ ਰਕਬਾ ਬਾ ਵਸੂਲ ਬਾ ਪਤਾ ਨਹੀਂ ਦੱਖਣ ਬਾ ਪੱਛਮ ਪਤਾ ਨਹੀਂ ਕੀ ਲਿਫਰਦੇ ਪਤਾ ਹੀ ਲੱਗਦਾ ਇਹ ਰਿਟਰੀ ਕੀਤੀ ਆ ਕੀ ਕੀਤਾ ਸਾਡਾ ਸਾਡਾ ਦੇਸ਼ ਹੈ ਇਹਨੂੰ ਦੇਸ਼ ਪੰਜਾਬ ਕਹਿੰਦੇ ਆ ਤਾਂ ਪੰਜਾਬੀ ਚ ਲਿਖੋ ਕਿਸੇ ਨੇ ਅੰਗਰੇਜ਼ੀ 'ਚ ਲਿਖੋਣੀ ਅੰਗਰੇਜ਼ੀ 'ਚ ਲਿਖਾ ਸਕਦਾ ਹੈ ਹਿੰਦੀ 'ਚ ਲਿਖੋਣੀ ਹਿੰਦੀ 'ਚ ਲਿਖਾ ਸਕਦਾ ਪਰ ਪੰਜਾਬੀ ਸਭ ਤੋਂ ਪਹਿਲਾਂ ਇਸ ਕਰਕੇ ਪਹਿਲਾਂ ਤਹਿਸੀਲਾਂ ਦੀ ਖੱਜਲ ਖਵਾਰੀ ਕਟਾਈ ਤੇ ਫਿਰ ਨੌਕਰੀਆਂ ਦੇਣ ਦਾ ਕੰਮ ਸ਼ੁਰੂ ਕੀਤਾ ਅੱਜ 52 ਹਜ਼ਾਰ ਤੋਂ ਜ਼ਿਆਦਾ ਨੌਕਰੀਆਂ ਦੇ ਕੇ ਮੈਂ ਤੁਹਾਡੇ ਸਾਹਮਣੇ ਖੜਾ ਸਰਕਾਰੀ ਨੌਕਰੀ ਸਰਕਾਰੀ ਨੌਕਰੀ ਹੈ ਜੀ ਸਰਕਾਰੀ 1 ਰੁਪਿਆ ਵੀ ਕਿਸੇ ਦਾ ਲੱਗਿਆ ਹੋਵੇ ਹੱਥ ਖੜਾ ਕਰ ਦਿਓ ਤੁਹਾਡੇ ਕਿਸੇ ਰਿਸ਼ਤੇਦਾਰ ਨੂੰ ਕੋਈ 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 ਸਪਾਰਸ਼ ਇੱਕ ਘਰ 'ਚ ਤਿੰਨ ਨੌਕਰੀਆਂ 68 ਨੰਬਰ ਵਾਰਡ 'ਚ ਤਿੰਨ ਨੌਕਰੀਆਂ ਦੇਖੋ ਪਹਿਲਾਂ 75 ਸਾਲ ਦੀ ਇੱਕ ਨੌਕਰੀ ਵੀ ਨਹੀਂ ਹੁਣ ਇੱਕ ਘਰ 'ਚ ਤਿੰਨ ਤਿੰਨ ਨੌਕਰੀਆਂ ਮਿਲ ਰਹੀਆਂ ਕਿਉਂਕਿ ਤੁਹਾਡੇ ਅੱਛਾ ਬੇਟੇ ਨੇ ਜੇ ਹੀ ਲੱਗਿਆ ਨੰਬਰਾਂ ਨਾਲ ਪਾਸ ਕਰਕੇ ਆ ਜਾਓ ਕੋਈ ਮਾਈ ਦੇ ਲਾਲ ਦੀ ਹਿੰਮਤ ਨਹੀਂ ਕਿ ਤੁਹਾਨੂੰ ਰੋਕ ਲੈ ਕੋਈ ਨੌਕਰੀ ਦੇਣ ਦੀ ਨੰਬਰ ਲੈ ਆਓ ਚਾਹੇ ਭੈਣ ਭਾਈ ਸਕੇ ਨੇ ਇਹ ਦੁਨੀਆ ਜਿਹੜੀ ਹੈ ਨਾ ਇਹ ਮੰਨਦੀ ਨਹੀਂ ਕਦੇ ਆ ਜਿਹੜੇ ਵਿਰੋਧੀ ਤੇਰੇ ਵਾਲੇ ਆ ਮੈਂ ਤਾਂ ਹੀ ਕਹੂੰਗਾ ਕਿ ਅੰਦੇ ਕਢ ਰਿਹਾ ਹੈ ਨੁਕਸ ਮੇਰੇ ਕਿਰਦਾਰ ਮੇ ਅੰਦੇ ਕਢ ਰਿਹਾ ਹੈ ਨੁਕਸ ਮੇਰੇ ਕਿਰਦਾਰ ਮੇ ਔਰ ਬਹਿਰੋਂ ਕੋ ਸ਼ਿਕਾਇਤ ਹੈ ਮੈਂ ਗਲਤ ਬੋਲਦਾ ਹੂੰ ਜਿਨਾਂ ਨੂੰ ਸੁਣਦਾ ਨਹੀਂ ਉਹ ਕਹਿੰਦੇ ਗਲਤ ਬੋਲਦਾ ਜਿਨਾਂ ਨੂੰ ਦਿਖਦਾ ਨਹੀਂ ਉਹ ਕਹਿੰਦੇ ਨੁਕਸ ਕੱਢੀ ਜਾਂਦੇ ਆ ਇਹ ਮਤਲਬ ਇਹਨਾਂ ਦਾ ਇਹੀ ਕੰਮ ਹੈ ਬੋਲੀ ਜਾਣ ਦਿਓ ਆਪਾਂ ਆਪਣਾ ਕੰਮ ਆਪਣੀ ਚਾਲੇ ਚੱਲ ਲੈਣਾ ਪਬਲਿਕ ਸਭ ਜਾਣਦੀ ਐ ਲੋਕ ਸਭ ਜਾਣਦੇ ਨੇ ਆ ਹੁਣ ਪਾਣੀ ਆਂ ਦਾ ਪਿਆਸੀ ਰੌਲਾ ਨੰਗਲ ਮੈਂ ਸੌਰੀ ਮੈਂ ਇੱਥੇ ਪਹਿਲਾਂ ਆਉਣਾ ਸੀ ਇਹ ਉਦ ਘਾਟਨ ਕਰਨ ਅਚਾਨਕ ਪਤਾ ਲੱਗਿਆ ਨੰਗਲ ਕਹਿੰਦੇ ਜੀ ਉਹ ਤਾਂ ਗੇਟ ਖੋਲਣ ਚੱਲੇ ਨੇ ਬੀਬੀਐਮਬੀ ਵਾਲੇ ਮੈਂ ਚਲੋ ਇੱਧਰ ਨੂੰ ਮੋੜ ਲੈਨੇ ਆ ਉਧਰ ਨੂੰ ਮੋੜੇ ਉਹਨਾਂ ਨੂੰ ਹਟਾਇਆ ਤੇ ਕੋਰਟ ਦੇ ਵਿੱਚ ਕੇਸ ਐ ਅੱਜ ਹੀ ਹਜੇ ਫੈਸਲਾ ਹੋਇਆ ਕਿ 20 ਤਰੀਕ ਪੈ ਗਈ 20 ਤਰੀਕ ਦੀ ਰਾਤ ਨੂੰ ਤਾਂ ਵੈਸੇ ਹੀ ਪਾਣੀ ਦੇ ਦੇਣਾ ਉਹਨਾਂ ਨੂੰ ਬੀ ਤਰੀਕ ਪੈ ਗਈ ਦਾ ਮਤਲਬ ਆਪਾਂ ਜਿੱਤ ਗਏ ਵੀ ਆਪਾਂ ਪਾਣੀ ਦੀ ਇੱਕ ਬੂੰਦ ਅਸੀਂ ਅਸੀਂ ਕੋਰਟ ਦੇ ਵਿੱਚ ਵੀ ਲੜਿਆ ਮਾਨਯੋਗ ਅਦਾਲਤ ਦੇ ਵਿੱਚ ਲੜਿਆ ਤਰਕਾਂ ਨਾਲ ਲੜਿਆ ਤੇ ਨਾਲੇ ਪੰਜਾਬ ਦੇ ਹੱਕਾਂ 'ਚ ਖੜੇ ਆਂ ਕੋਈ ਅਸੀਂ ਗੱਲ ਸੋ ਇਸ ਕਰਕੇ ਸਾਡੀ ਕਿਸੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ ਅਸੀਂ ਇਹਦਾ ਕੰਮ ਕਰ ਜਨਾ ਮੁੱਦਾ ਕਿਨੇ ਛੇੜਿਆ ਜੀ ਆਇ ਕਥ ਤੋਂ ਤੁਸੀਂ ਹਰਾ ਕੇ ਭੇਜਿਆ ਉਹਨਾਂ ਨੇ ਰਾਜਸਥਾਨ ਤੋਂ ਐਮਪੀ ਬਣਾ ਕੇ ਰਾਜ ਸਭਾ ਦਾ ਮਨਿਸਟਰ ਬਣਾਤਾ ਮੈਨੂੰ ਤੁਹਾਡਾ ਐਮਪੀ ਰਿਹਾ ਬਿੱਟੂ ਉਹ ਪਤਾ ਨਹੀਂ ਮੈਨੂੰ ਤਾਂ ਸਮਝ ਨਹੀਂ ਆ ਮੈਂ ਹਜੇ ਵੀ ਐਂ ਪੁੱਛਣ ਲੱਗ ਜਾਣਾ ਹੁਣਾਂ ਵੀ ਇਹ ਕਾਂਗਰਸੀ ਬੰਦ ਬੋਲ ਰਿਹਾ ਜਾਂ ਕਿ ਕਿਧਰੋਂ ਬੋਲ ਰਿਹਾ ਹੈ ਕਿਉਂਕਿ ਸਾਰੀ ਕਈ ਪੀੜ੍ਹੀਆਂ ਤਾਂ ਕਾਂਗਰਸ 'ਚ ਕੱਟਤੀਆਂ ਭਾਜਪਾ ਨੂੰ ਗਾਲਾਂ ਕੱਢਦੇ ਕੱਢਦੇ ਹੁਣ ਇੱਧਰ ਆ ਕੇ ਕਾਂਗਰਸ ਨੂੰ ਗਾਲਾਂ ਕੱਢਣ ਲੱਗ ਗਏ ਤੜਕੀ ਮੈਨੂੰ ਗਾਲਾਂ ਕੱਢਣਾ ਯਾਰ ਮੈਂ ਬਗਾੜਿਆ ਕੀ ਆ ਭਰਾ ਮੈਨੂੰ ਦੱਸ ਦੇ 1 ਰੁਪਏ ਦਾ ਕੋਈ ਲਾਹਮਤ ਮੇਰੇ ਤੇ ਕੋਈ ਲਾ ਦੇ ਸਾਢੇ 3 ਸਾਲ ਹੋ ਗਏ ਨਹੀਂ ਸਾਢੇ 3 ਸਾਲ ਹੋ ਗਏ ਸਾਢੇ 3 ਹਜ਼ਾਰ ਕਰੋੜ ਰੁਪਇਆ ਇਕੱਠਾ ਕਰ ਲੈਂਦੇ ਨੇ ਪਰ ਦੇ 1 ਰੁਪਏ ਦਾ ਤਾਂ ਮੇਰੇ ਤੇ ਲਾ ਦੋ ਇਲਜ਼ਾਮ ਵੀ ਸਾਢੇ 3 ਸਾਲਾਂ ਦਾ 1 ਰੁਪਇਆ ਖਾ ਗਿਆ ਭਗਵੰਤ ਮਾਨ ਹੋਰ ਕੋਈ ਗੱਲ ਹੈ ਨਹੀਂ ਇਹ ਜੀ ਐਂ ਕਰਦੇ ਐਂ ਕਰਦੇ ਕਰੀ ਜਾਨਾ ਪਾਣੀ ਪੀ ਲੈਣ ਛੱਡੂ ਸੋ ਇਸ ਕਰਕੇ ਇੱਥੇ ਸਾਰੇ ਧਰਮਾਂ ਦੇ ਲੋਕ ਖੜੇ ਆ ਕੋਈ ਸਰੂਪਾ ਦੇ ਰਿਹਾ ਕੋਈ ਡਾਕਟਰ ਪੀਮਰਾ ਉਮੀਦਵਾਰ ਦੀ ਫੋਟੋ ਦੇ ਰਿਹਾ ਕੋਈ ਭਗਵਾਨ ਵਾਲਮੀਕ ਜੀ ਦੀ ਫੋਟੋ ਦੇ ਰਿਹਾ ਕੋਈ ਹਰਮੰਦਰ ਸਾਹਿਬ ਦਾ ਜਿਹੜਾ ਮਾਡਲ ਹੈ ਬਣਾਇਆ ਹੋਇਆ ਉਹ ਦੇ ਰਿਹਾ ਮਤਲਬ ਹਰ ਅਸੀਂ ਤਾਂ ਇਕੱਠੇ ਆ ਸਾਨੂੰ ਕਈ ਵਾਰੀ ਧਰਮਾਂ ਦੇ ਨਾਂ ਤੇ ਵੰਡ ਲੈਂਦੇ ਆ ਇੱਕ ਵਾਰੀ ਪਾਰਲੀਮੈਂਟ ਚ ਮੈਂ ਐਮਪੀ ਸੀ ਉਸ ਵੇਲੇ ਡਿਬੇਟ ਚੱਲ ਰਹੀ ਸੀ ਆ ਸਮਾਜ ਆਏ ਆ ਉਹ ਸਮਾਜ ਆਏ ਆ ਆ ਫਲਾਨਾ ਆ ਫਲਾਨਾ ਐ ਮਤਲਬ ਜਿਹੜਾ ਉਹ ਨੈਸ਼ਨਲ ਆਇਆ ਸੀਗਾ ਨਾਗਰਿਕਤਾ ਦਾ ਕਾਨੂੰਨ ਉਹਦੀ ਡਿਬੇਟ ਚੱਲ ਰਹੀ ਸੀ ਕਾਫੀ ਲੰਬੀ ਹੋ ਗਈ ਡਿਬੇਟ ਰਾਤ ਦੇ 10 ਵਜੇ ਗਏ ਤਾਂ ਮੈਂ ਵੀ ਹੱਥ ਖੜਾ ਕਰਤਾ ਮੈਂ ਬੋਲੂਗਾ ਜੀ ਮੈਂ ਕੱਲੇ ਹੀ ਸੀ ਉਦੋਂ ਸੰਗਰੂਰ ਤੋਂ तो हम चाहे कल ही होव एक पार्टी तो टाइम देना ही पवेगा स्पीकर साहब कहें भी नहीं छोटी पार्टियों को नहीं बिल पास करना है मैं कह जी तीस कीसेंट मैं कह हाँ जी तीस सेकेंड में क्या बोलोगे मैं ठीक है सर फिर बीस भीट कैकेंड हाँ जी बोलोगे मैं के उनके दो दो घंटे के भाषण मेरे बीस सेकंड चलो ठीक है आपका समय शुरू होता है अब और नाले कड़ी देख लो मैं क्या बहुत बहुत शुक्रिया स्पीकर साहब मैं तो इन्हें कहना है कि लंबे सफर को मीलों में मत बांटिए कौम को कबीलों में मत बांटिए एक बेहतर दरिया है मेरा भारत देश इसको नदियों और झीलों में मत बांटिए ਮੈਨੂੰ ਕਹਿੰਦੇ ਮੈਨੂੰ ਕਹਿੰਦੇ 12 ਸਕਿੰਟ ਥੈਂਕ ਯੂ ਪਾਣੀ ਥੈਂਕ ਯੂ ਪਾਣੀ ਜਿੰਦਾਬਾਦ ਸਪੀਕਰ ਸਾਹਿਬ ਕਹਿੰਦੇ ਵੀ ਹਜੇ ਤਾਂ 12 ਸਕਿੰਟ ਹੀ ਹੋਏ ਐ ਮੈਂ ਕਿਹਾ ਜੀ 8 ਸਕਿੰਟ ਅਗਲੇ ਭਾਸ਼ਣ ਕੇ ਲਈ ਰੱਖ ਲੈਣਾ ਬੋਲਣਾ ਦਿਲ ਤੋਂ ਹੋਵੇ ਤਾਂ 20 ਸਕਿੰਟ ਹੀ ਬਹੁਤ ਹੁੰਦੇ ਆ ਨਹੀਂ ਤਾਂ 2.5 ਘੰਟੇ ਭਾਸ਼ਣ ਲੋਕ ਵਾਸੀਆ ਲੈ ਲੈ ਕੇ ਤੁਰ ਜਾਂਦੇ ਕਈ ਵਾਰੀ ਕੱਲਾ ਟੈਂਟਾਂ ਟਾਲੇ ਰਹਿ ਜਾਂਦਾ ਵੀ ਭਾਈ ਉਹ ਜਿਨਾ ਵੀ ਕਵੀ ਸਮੇਲਨ ਚੱਲਦਾ ਸੀ ਸਾਰੇ ਉੱਠ ਕੇ ਚਲੇ ਗਏ ਜਦੋਂ ਇੱਕ ਕਵੀ ਕਵਿਤਾ ਪੜ੍ਹ ਰਿਹਾ ਸੀ ਇੱਕੋ ਹੀ ਬੰਦਾ ਰਹਿ ਗਿਆ ਉਹ ਕਹਿੰਦਾ ਯਾਰ ਮੈਨੂੰ ਲੱਖਾਂ ਦੀ ਲੋੜ ਨਹੀਂ ਬਸ ਸੁਣਨ ਨਾਲ ਤਾਂ ਇੱਕੋ ਹੀ ਚਾਹੀਦਾ ਹੁੰਦਾ ਤੇਰਾ ਬਹੁਤ-ਬਹੁਤ ਧੰਨਵਾਦ ਤੂੰ ਕਵਿਤਾ ਸਮਝ ਰਿਹਾ ਉਹ ਕਹਿੰਦਾ ਮੈਨੂੰ ਕੱਖ ਨਹੀਂ ਸਮਝ ਆ ਰਿਹਾ ਜੀ ਮੈਂ ਤਾਂ ਟੈਂਟ ਵਾਲਾ ਤੁਸੀਂ ਜਾਓਗੇ ਤਾਂ ਮੈਂ ਆਪਾਂ ਸਪੀਕਰਸ ਪਾ ਕੇ ਸਾਰਾ ਖੋਲਣਾ ਮੈਂ ਉਹਦਾ ਕੋਈ ਫਾਇਦਾ ਨਹੀਂ ਜੀ ਉਥੋਂ ਜ਼ਿਆਦਾ ਪਤਾ ਲੁਧਿਆਣੇ ਦੀ ਜਨਤਾ ਨੂੰ ਮੈਂ ਕਾਂਗਰਸੀ ਜਿਹੜੇ ਕਹਿੰਦਾ ਨਾ ਹੂੰ ਜਿਹੜਾ ਉਹਨਾਂ ਦੇ ਕੰਮਾਂ ਨੂੰ ਦੇ ਨਹੀਂ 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 ਮੈਂ ਦੇਖੋ ਪਹਿਲਾਂ ਕੋਈ ਨਾ ਕੋਈ ਕਾਂਗਰਸੀ ਜਾ ਕਾਲੀ ਹੋਈ ਸੀ ਹੁਣ ਜਿਹੜੇ ਨਵੀਂ ਪਾਰਟੀ ਚ ਆਏ ਨੇ ਕੋਈ ਨਾ ਕੋਈ ਕਿਤਰੋਂ ਕੋਈ ਕੰਮ ਦੇਖ ਕੇ ਕੋਈ ਨੀਅਤ ਦੇਖ ਕੇ ਕੋਈ ਨੈਸ਼ਨਲ ਕੰਮ ਦੇਖ ਕੇ ਆਏ ਹੋ ਵੈਲਕਮ ਹੈ ਮੈਂ ਕਹਿੰਦਾ ਕੋਈ ਐਸੀ ਗੱਲ ਨਹੀਂ ਜਿਹੜੇ ਬੀਜੇਪੀ ਚ ਵੀ ਕਾਉਂਸਲਰ ਨੇ ਮੈਨੂੰ ਮਿਲੇ ਕਾਉਂਸਲਰ ਬੀਜੇਪੀ ਦੇ ਇੱਥੇ ਵੀ ਕਾਉਂਸਲਰ ਕਈ ਖੜੇ ਸ ਆਪਣੇ ਕਈ ਹਾਰ ਵੀ ਗਏ ਛੋਟੀਆਂ ਵੋਟਾਂ ਤੋਂ ਰਹਿ ਗਏ ਕੋਈ ਗੱਲ ਨਹੀਂ ਹਾਰਾਂ ਜਿੱਤਾਂ ਚਲਦੀਆਂ ਰਹਿੰਦੀਆਂ ਨੇ ਪਰ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਇਕੱਠੇ ਰਹੋ ਜਿੱਥੇ ਸ਼ਹਿਰ ਦਾ ਮੁੱਦਾ ਹੋਵੇ ਉੱਥੇ ਵਿਰੋਧ ਨਾ ਕਰੋ ਕਿਉਂਕਿ ਕਾਉਂਸਲਰ ਜਿਹੜੇ ਨੇ ਉਹਨਾਂ ਦੇ ਹੱਥ 'ਚ ਬਹੁਤ ਕੁਝ ਹੁੰਦਾ ਲੋਕਲ ਐਮ ਐਲ ਏ ਦੀ ਪਾਵਰ ਹੁੰਦੀ ਆ ਆਲਮੋਸਟ ਉਸ ਕਾਉਂਸਲਰ ਦੀ ਜੋ ਆਪਰੇ ਵਾਰਡ ਦੀ ਸੋ ਚੰਗੇ ਕੰਮਾਂ ਵਾਸਤੇ ਅਸੀਂ ਵੀ ਕੋਈ ਫੰਡਾਂ ਦੀ ਕਮੀ ਨਹੀਂ ਰਹਿਣ ਦੇਵਾਂਗੇ ਮੈਂ ਉਸ ਤਰ੍ਹਾਂ ਦੀ ਰਾਜਨੀਤੀ ਨਹੀਂ ਕਰਦਾ ਕਿ ਐਸ ਗਲੀ ਚ ਆਪਾਂ ਨੂੰ ਘੱਟ ਬੋਟਾ ਪਈਆਂ ਦੋ ਪੁਲੀਆਂ ਹੀ ਪੱਟ ਦੋ ਦੋ ਪੁਲੀਆਂ ਪੱਟ ਕੇ ਕਹਿ ਦੋ ਜਾਓ ਭਜੋ ਝਾੜੂ ਵਾਲਿਆਂ ਤੋਂ ਬਣਵਾਓ ਫਿਰ ਲੈ ਐਂ ਕਰਦੇ ਸੀ ਪਹਿਲਾਂ ਮੈਂ ਨਹੀਂ ਕਰਦਾ ਇਦਾਂ ਮੈਂ ਕਹਿੰਨਾ ਕੋਈ ਗੱਲ ਨਹੀਂ ਪਿਛਲੀ ਵਾਰ ਤੁਹਾਨੂੰ ਸ਼ਾਇਦ ਸਾਡੇ ਕੰਮਾਂ ਦਾ ਸਾਡੇ ਚ ਕਮੀ ਰਹਿ ਗਈ ਹੋਊਗੀ ਅਸੀਂ ਨਹੀਂ ਪਹੁੰਚਾ ਸਕੇ ਆਪਣਾ ਪ੍ਰਚਾਰ ਤੁਹਾਡੇ ਤੱਕ ਅਗਲੀ ਵਾਰ ਕਰ ਲਵਾਂਗੇ ਕਿਹੜਾ ਕੁੰਬ ਦਾ ਮੇਲਾ ਆ ਜਾ ਸੋ ਇਸ ਕਰਕੇ ਮੈਂ ਲੁਧਿਆਣਾ ਕਿਉਂਕਿ ਮੇਰੀ ਕਰਮ ਭੂਮੀ ਰਹਾ ਮੈਂ ਇਸ ਸ਼ਹਿਰ ਦੇ ਵਿੱਚ 1993 ਤੋਂ ਲੈ ਕੇ 1997 ਤੱਕ 4-5 ਸਾਲ ਮੈਂ ਇੱਥੇ ਰਿਹਾ ਫਿਰ ਮੁਹਾਲੀ ਚਲੇ ਗਿਆ ਸੀ ਫਿਰ ਪਟਿਆਲੇ ਤੇ ਬਾਅਦ ਚ ਫਿਰ ਮੁਹਾਲੀ ਆ ਗਿਆ ਸੀ ਉਤੋਂ ਬਾਅਦ ਹੁਣ ਤੁਸੀਂ ਇੱਕ ਐਸ ਕਿਸਮ ਦਾ ਹੀ ਰੋਲ ਦਿੱਤਾ ਮੈਨੂੰ ਕਿ ਜੋ ਮੈਂ ਕੈਸਟਾਂਚ ਕਰਦਾ ਸੀ ਉਹੀ ਹੁਣ ਮੈਨੂੰ ਆਪ ਕਰਨਾ ਪੈ ਰਿਹਾ ਜੋ ਮੈਂ ਕੈਸਟਾਂਚ ਕਹਿੰਦਾ ਸੀ ਤੂੰ ਸੀੜੀਆਂ ਸੁਣ ਲਿਓ ਮੇਰੀਆਂ ਪ੍ਰਾਣੀਆਂ ਕੱਲੀ ਕੁਲਫੀ ਗਰਮਾ ਗਰਮ ਹੀ ਸੁਣ ਲਿਓ ਉਹ ਸਾਰਾ ਕੁਝ ਕੱਲੀ ਉਹਦੇ ਵਿੱਚ ਹੀ 2-3 ਮਿੰਟ ਚ ਹੀ ਆ ਵੀ ਜਿੱਥੇ ਦੀਪੂਆਂ ਵਾਲੇ ਵੱਡੇ ਵੱਡੇ ਢੋਲ ਖਾ ਜਾਂਦੇ ਨੇ ਜਿੱਥੇ ਹਾਕੀ ਵਾਲੇ 20 25 25 ਗੋਲ ਖਾ ਜਾਂਦੇ ਨੇ ਜਿੱਥੇ ਬਿਜਲੀ ਵਾਲੇ ਵੱਡੇ ਵੱਡੇ ਪੋਲ ਖਾ ਜਾਂਦੇ ਨੇ ਉੱਥੇ ਕਾਦੀ ਸ਼ਰਮ ਆ ਕੁਲਫੀ ਗਰਮਾ ਗਰਮ ਨਾ ਸਾਰਾ ਕੁਝ ਉਸੇ ਚ ਹੀ ਹੈ ਕੱਲ ਮੈਨੂੰ ਕਿਸੇ ਨੇ ਭੇਜਿਆ ਕਹਿੰਦੇ ਆਹੀ ਆਹੀ ਪੂਰਾ ਕਰ ਦੋ ਨਾ 22 ਮਿੰਟ ਹੈ ਨਾ ਵੀ ਜਿੱਥੇ ਸਕੂਲ ਚੱਲ ਸਕਦੇ ਨੇ ਬਿਨਾ ਮਾਸਟਰਾਂ ਦੇ ਜੇ ਹਸਪਤਾਲ ਚਲੀ ਜਾਂਦੇ ਨੇ ਬਿਨਾ ਡਾਕਟਰਾਂ ਦੇ ਉਹ ਉੱਥੇ ਕਾਦੀ ਸ਼ਰਮ ਬਿਲਕੁਲ ਫਿਕਰਮਾ ਕਰਮ ਆਹੀ ਤਾਂ ਹੈਗਾ ਸੀ 75 ਸਾਲ ਤੋਂ ਇਹੀ ਚੱਲੀ ਜਾਂਦਾ ਸੀ ਹੁਣ ਸਕੂਲਾਂ ਚ ਵੀ ਮਾਸਟਰ ਹੈ ਮਹੱਲਾ ਕਲੀਨਿਕਾਂ ਚ ਵੀ ਤੇ ਹਸਪਤਾਲਾਂ ਚ ਵੀ ਡਾਕਟਰ ਔਰ ਪੜਾਵਾਂਗੇ ਬੱਚਿਆਂ ਨੂੰ ਯੂਪੀਐਸਸੀ ਸੈਂਟਰ ਖੋਲਿਆ ਜਾਊਗਾ ਲੁਧਿਆਣਾ ਵਿੱਚ ਗਰੀਬਾਂ ਦੇ ਬੱਚੇ ਵੀ ਸਾਰੇ ਜਨਰਲ ਵੀ ਸਾਰੇ IS IPS UPSC ਦੀ ਤਿਆਰੀ ਕਰਨ ਵਾਸਤੇ ਲਾਇਬ੍ਰੇਰੀ ਨਾਲ ਹੋਸਟਲ ਅੱਠ ਕੋਲ ਨੇ ਆ ਚੁ ਲੁਧਿਆਣਾ ਇੱਕ ਉਹਦੇ ਵਿੱਚੋਂ ਐ ਸੋ UPSC ਦੀ ਤਿਆਰੀ ਕਰੀਏ ਅਫਸਰ ਬਣ ਕੇ ਨਿਕਲੀਏ ਆਈਲਿਟਸ ਕਰੀ ਜਾਣੇ ਪਲੱਸ 2 ਕਰਕੇ ਬਾਹਰ ਨੂੰ ਭੱਜ ਜਾਣੇ ਉਧਰੋਂ ਫਿਰ ਉਹਨਾਂ ਦਾ ਵੀ ਹੁਣ ਬੁਰਾ ਹਾਲ ਹੋ ਗਿਆ ਉਹ ਇੱਧਰ ਨੂੰ ਘੱਡ ਦਿੰਦੇ ਕਿੱਥੋਂ ਦੇ ਕਿਤੇ ਦੇ ਰਹੀ ਨਹੀਂ ਰਹੇ ਆਪਾਂ ਆਪਣੀ ਧਰਤੀ ਨੂੰ ਪਿਆਰ ਕਰਕੇ ਇਹ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ ਸ਼ਹੀਦ ਆਜ਼ਮ ਪਗਸਿੰਘ ਦੀ ਧਰਤੀ ਆ ਸੁਖਦੇਵ ਦੀ ਧਰਤੀ ਹੈ ਸੋ ਸਾਡੇ ਕੋਲ ਐਡੀ ਐਡੀ ਬlesਟ ਇੰਨਾ ਆਸ਼ੀਰਵਾਦ ਪ੍ਰਾਪਤ ਧਰਤੀ ਸਾਡੀ ਸੋ ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਬਹੁਤ ਗਰਮੀ ਦੇ ਵਿੱਚ ਆਏ ਹੋ ਔਰ ਟੋਟਲ ਸਪੋਰਟਸ ਪਾਰਕ 26 ਲੱਖ ਰੁਪਇਆ ਅੰਬੇਦਕਰ ਭਵਨ 14 ਕਰੋੜ 44 ਤੇ ਆ ਜਿਹੜਾ ਬ੍ਰਿਜ ਹੈ 8 ਕਰੋੜ 16 ਲੱਖ ਦੇ ਨਾਲ ਬਣਿਆ ਔਰ ਕੁਆਲਟੀ ਵੀ ਸਮੇਂ-ਸਮੇਂ ਤੇ ਚੈੱਕ ਹੁੰਦੀ ਰਹੀ ਹੈ ਅਕਾਉਂਟੇਬਲ ਅਫਸਰ ਵੀ ਬਣਾਏ ਨੇ ਜਿਨ੍ਹਾਂ ਨੂੰ ਠੇਕਾ ਮਿਲਿਆ ਟੈਂਡਰ ਮਿਲਿਆ ਉਹ ਵੀ ਬਣਾਏ ਨੇ ਕਿ ਜੇ ਇਹਦੇ ਵਿੱਚ ਕੋਈ ਇਸ ਤਰ੍ਹਾਂ ਦਾ ਹੋ ਗਿਆ ਤਾਂ ਤੁਸੀਂ ਜ਼ਿੰਮੇਵਾਰ ਹੋਵੋਗੇ ਦੁਬਾਰਾ ਤੁਹਾਨੂੰ ਜ਼ਿੰਦਗੀ 'ਚ ਕਦੇ ਕੋਈ ਟੈਂਡਰ ਨਹੀਂ ਮਿਲੂਗਾ ਬਲੈਕਲਿਸਟ ਕਰ ਦਾਂਗੇ ਅਸੀਂ ਸੜਕਾਂ ਵੀ ਬਣਾ ਰਿਹਾ ਆ ਪਹਿਲੀ ਕਰਤਾ ਪਹਿਲੀ ਕਰ ਚੁ ਬੁੱਢਾ ਦਰਿਆ ਜਿਹੜਾ ਉਹਦੇ ਵਾਸਤੇ ਕੋਈ 10 ਕਰੋੜ ਵੀ ਕਟਾ ਤੁਸੀਂ ਕਾਟ ਮੰਗ ਰਹੇ ਹੋ ਜਿੰਨਾ ਲੱਗੂਗਾ ਉਹਨੂੰ ਉਹਨੂੰ ਸਾਫ਼ ਕਰਨ ਤੇ ਉਹਨੂੰ ਬਿਲਕੁਲ ਪੋਲੂਸ਼ਨ ਫ੍ਰੀ ਕਰਨ ਤੇ ਪਾਣੀ ਵਾਲੇ ਪਾਸੇ ਤਾਂ ਮੈਂ ਤਾਂ ਪਹਿਲੇ ਦਿਨੋਂ ਕਹਿਣਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਗੁਰੂ ਸਾਹਿਬ ਨੇ ਕਿਹਾ ਤਿੰਨ ਚੀਜ਼ਾਂ ਸੰਭਲੋ ਪਵਨ ਹਵਾ ਹਵਾ ਨੂੰ ਗੁਰੂ ਦਾ ਦਰਜਾ ਪਵਨ ਗੁਰੂ ਪਾਣੀ ਪਿਤਾ ਧਰਤੀ ਮਾਤਾ ਦਾ ਦਰਜਾ ਆ ਤਿੰਨੇ ਹੀ ਸੰਭਲ ਲਏ ਨਾ ਲੈ ਤੁਸੀਂ ਇੱਥੇ ਹਰੀਆਲੀਆਂ ਇੱਥੇ ਦੁਬਾਰਾ ਉਹੀ ਚਿੜੀਆਂ ਤੋਤੇ ਇੱਥੇ ਉੜਦੇ ਦੇਖੇ ਪਰ ਇਹਨਾਂ ਸ਼ਹਿਰ ਵੱਡੇ ਹੋ ਹੀ ਜਾਂਦੇ ਐ ਆਬਾਦੀ ਵਧੀ ਜਾਂਦੀ ਐ ਸੀਵਰੇਜ ਛੋਟੇ ਹੋ ਹੀ ਜਾਂਦੇ ਐ ਹੁਣ ਥੋੜਾ ਜਿਹਾ ਆਪਾਂ ਨੂੰ ਵੀ ਥੋੜਾ ਜਿਹਾ ਕਰਨਾ ਪਊਗਾ ਕਿ ਆਪਾਂ ਲੋਕ ਲਹਿਰ ਬਣਾਈਏ ਇਹਨੂੰ ਯੁੱਧ ਨਸ਼ਿਆਂ ਵਿਰੁੱਧ ਵੀ ਚੱਲ ਰਿਹਾ ਬਹੁਤ ਵੱਡੀਆਂ ਵੱਡੀਆਂ ਮੱਛੀਆਂ ਫੜ ਰਹੀਆਂ ਫਸ ਰਹੀਆਂ ਉਸ ਜਾਲ 'ਚ ਤੇ ਉਹਨਾਂ ਦੇ ਘਰ ਵੀ ਢਾਹੇ ਜਾ ਰਹੇ ਆਉਣ ਵਾਲੇ ਦਿਨਾਂ 'ਚ ਵੀ ਤੁਸੀਂ ਦੇਖੋਗੇ ਤੇ ਬਸ ਇਹੀ ਬੇਨਤੀ ਹੈ ਕਿ ਜਿਹੜਾ ਪੰਜਾਬ ਹੈ ਉਹਨੂੰ ਆਪਾਂ ਰੰਗਲਾ ਪੰਜਾਬ ਬਣਾਉਣਾ ਹੈ ਹਰ ਇੱਕ ਦੇ ਘਰੇ ਚੁੱਲ੍ਹੇ 'ਚ ਅੱਗ ਬਲਦੀ ਹੋਵੇ ਕੋਈ ਨੌਕਰੀ ਤੋਂ ਰੋਜ਼ਗਾਰ ਤੋਂ ਬਿਨਾਂ ਨਾ ਹੋਵੇ ਪੰਜਾਬ ਦੀ ਧਰਤੀ ਕਿਸੇ ਨੂੰ ਭੁੱਖਾ ਨਹੀਂ ਰਹਿਣ ਦਿੰਦੀ ਗੁਰੂ ਨਾਨਕ ਸਾਹਿਬ ਦਾ 20 ਰੁਪਏ ਦਾ ਲੰਗਰ ਉਹ ਕਹਿੰਦੇ ਜੀ ਇਤਨੇ ਪੈਸੇ ਕਹਾਂ ਸੇ ਆਉਂਦੇ ਆ ਹਰ ਜਗ੍ਹਾ 'ਤੇ ਲੰਗਰ ਲਗਾ ਲੈਂਦੇ ਆ ਪੰਜਾਬ ਵਾਲੇ ਮੰਗੇ ਜੀ 20 ਰੁਪਏ ਦਾ ਵਿਆਜ ਹੀ ਨਹੀਂ ਮੁੱਕ ਰਿਹਾ ਜਿਹੜਾ ਸਾਡਾ ਭੁੱਖੇ ਸਾਧੂਆਂ ਨੂੰ ਜਿਹੜਾ ਭੋਜਨ ਸ਼ਿਕਾਇਆ ਸੀਗਾ ਗੁਰੂ ਸਾਹਿਬ ਨੇ ਉਹਦਾ ਵਿਆਜ ਹੀ ਨਹੀਂ ਖਤਮ ਹੋ ਰਿਹਾ ਜੀ ਵਿਆਜ ਵਿਆਜ ਅਜੇ ਮੂਲ ਤਾਂ ਕੱਢਿਆ ਹੀ ਨਹੀਂ ਅਸੀਂ ਵਿਆਜ ਚ ਲੰਗਰ ਲਾ ਲੈਣਾ ਸੋ ਐਡੀ ਦਰਿਆ ਦਿਲ ਕੌਮ ਹੈ ਸਾਡੀ ਤੇ ਮੇਰੇ ਖਿਆਲ ਚ ਆਪਾਂ ਨੇ ਜ਼ਿਆਦਾ ਟਾਈਮ ਲੈ ਲਿਆ 10 ਸਾਲ ਪਹਿਲੇ ਲੇਟ ਚੱਲ ਰਹੇ ਆ ਤੇ ਪੁਲ ਆਹ ਹੱਕ ਨਾਟਕ ਨੂੰ ਤਈਆਂ ਉਤਾਰ ਕੇ ਪੁਲ ਚਲਾਈਏ ਆਪਾਂ ਤੇ ਬਹੁਤ-ਬਹੁਤ ਤੁਹਾਡਾ ਧੰਨਵਾਦ ਦੋਨੇ ਹੱਥ ਉਪਰ ਚਾੱਕ ਕੇ ਦੋ ਨਾਅਰੇ ਲਾ ਦਿਓ ਇਨਕਲਾਬ सोनिया। लोगों को अक्सर कहते सुना है लोगों को अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे जदों मर्जी बुला लो लुधियाने वाले हो, जान हाजिर है जो मर्जी बुला लो मैं हाजिर रहूंगा इतने बहुत बहुत धन्यवाद जो वास्ते रहो तरक्या करो आबाद रहो जिंदाबाद रहो